ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਬਾਣੀ ਦੇ ਵਿੱਚ ਬਚਨ ਪੜ੍ਹਦੇ ਹਾਂ, ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਏਂਦਾ, ਦਰ ਮੰਗਣ ਭਿੱਖ ਨਾ ਪਾਏਂਦਾ। ਮਹਾਰਾਜ ਕਹਿਣ ਲੱਗੇ, ਜੇ ਉਸ ਅਕਾਲ ਪੁਰਖ ਪਰਮੇਸ਼ਰ ਦੀ ਨਜ਼ਰ ਪੁੱਠੀ ਹੋ ਜੇ, ਵੱਡੇ ਵੱਡੇ ਜਿਹੜੇ ਰਾਜੇ ਮਹਾਰਾਜੇ ਹੁੰਦੇ ਨੇ, ਉਹਨਾਂ ਨੂੰ ਵੀ ਘਾਹ ਖਾਣ ਵਾਸਤੇ ਮਜਬੂਰ ਕਰ ਦਿੰਦਾ ਹੈ ਅਤੇ ਉਹਨਾਂ ਨੂੰ ਭੀਖ ਮੰਗਿਆਂ ਭੀਖ ਵੀ ਨਹੀਂ ਮਿਲਦੀ। ਸਾਧ ਸੰਗਤ ਜੀਓ, ਛੇਵੇਂ ਪਾਤਸ਼ਾਹ ਦੇ ਇਤਿਹਾਸ ਦੇ ਵਿੱਚ ਇਹ ਘਟਨਾ ਆਉਂਦੀ ਹੈ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਚੂੜਾਮਣ ਕਵੀ ਨੇ ਇਸ ਘਟਨਾ ਨੂੰ ਸ੍ਰੀ ਗੁਰ ਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਲਿਖਿਆ ਹੈ। ਸਾਧ ਸੰਗਤ ਜੀਓ, ਸ਼ਾਹਜਹਾਂ ਬਾਦਸ਼ਾਹ ਜਿਹੜਾ 22 ਸੂਬਿਆਂ ਦਾ ਮਾਲਕ ਸੀ, ਜਿਸ ਦੇ ਕੋਲ 22 ਲੱਖ ਫੌਜਾਂ ਸਨ, 50,000 ਵੱਡੀਆਂ ਤੋਪਾਂ ਤੇ 1 ਲੱਖ ਛੋਟੀਆਂ ਤੋਪਾਂ। ਜੰਗ ਦੇ ਸਾਜ਼ੋ ਸਮਾਨ ਦੀ ਕੋਈ ਕੀਮਤ ਨਹੀਂ। ਬੜੀਆਂ ਰਾਜ ਸਾਜ ਫੌਜਾਂ ਦਾ ਮਾਲਕ। ਸਾਧ ਸੰਗਤ ਜੀਓ, ਉਹਦਾ ਜਿਹੜਾ ਪੁੱਤਰ ਔਰੰਗਜ਼ੇਬ ਹੋਇਆ, ਉਸ ਨੇ ਸਾਧ ਸੰਗਤ ਜੀ ਆਪਣੇ ਪਿਤਾ ਸ਼ਾਹਜਹਾਂ ਨੂੰ ਕੈਦ ਕਰ ਲਿਆ। ਤੇ ਕੀ ਹੋਇਆ, ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਦੇ ਵਿੱਚ ਲੈ ਕੇ ਜਾ ਰਿਹਾ ਸੀ, ਜੇਲ੍ਹ ਦੇ ਵਿੱਚ, ਬੰਦੀਖਾਨੇ ਦੇ ਵਿੱਚ ਬੰਦ ਕਰਨ ਵਾਸਤੇ। ਰਸਤੇ ਦੇ ਵਿੱਚ ਟਾਪੂ ਆਇਆ, ਦਰਿਆ ਆਇਆ, ਤੇ ਉਸ ਦਰਿਆ ਨੂੰ ਪਾਰ ਕਰਨਾ ਸੀ। ਤੇ ਜਿਹੜੀ ਬੇੜੀ ਦੇ ਵਿੱਚ ਬੈਠਾ ਸੀ, ਹੱਥ ਪੈਰ ਬੰਨ੍ਹੇ ਹੋਏ ਸਨ ਸ਼ਾਹਜਹਾਂ ਬਾਦਸ਼ਾਹ ਦੇ, ਬੇੜੀਆਂ ਪਾਈਆਂ ਹੋਈਆਂ ਸੀ ਹੱਥਾਂ ਦੇ ਵਿੱਚ, ਪੈਰਾਂ ਦੇ ਵਿੱਚ ਬੇੜੀਆਂ ਪਈਆਂ ਹੋਈਆਂ ਸੀ। ਤੇ ਜਦੋਂ ਉਸ ਕਿਸ਼ਤੀ ਦੇ ਵਿੱਚ ਬੈਠਾ, ਤੇ ਜਿਹੜਾ ਮਲਾਹ ਤੋਰ ਰਿਹਾ ਸੀ ਨਾ ਕਿਸ਼ਤੀ ਨੂੰ, ਜਿਹੜਾ ਦਰਿਆ ਪਾਰ ਕਰਵਾ ਰਿਹਾ ਸੀ, ਸਾਧ ਸੰਗਤ ਜੀ, ਉਹਨੂੰ ਭੁੱਖ ਲੱਗ ਗਈ। ਤੇ ਉਸ ਨੇ ਕੀ ਕੀਤਾ, ਉਹ ਪ੍ਰਸ਼ਾਦਾ ਜਦੋਂ ਛਕਣ ਲੱਗਾ ਨਾ, ਤੇ ਜਿਹੜਾ ਸ਼ਾਹਜਹਾਂ ਬਾਦਸ਼ਾਹ ਸੀ, ਜਿਸ ਨੂੰ ਕੈਦ ਕੀਤਾ ਹੋਇਆ ਸੀ, ਬੇੜੀਆਂ ਪਾਈਆਂ ਹੋਈਆਂ ਸਨ ਔਰੰਗਜ਼ੇਬ ਨੇ, ਤੇ ਜਦੋਂ ਪ੍ਰਸ਼ਾਦਾ ਛਕਣ ਲੱਗਾ ਨਾ ਮਲਾਹ, ਤੇ ਉਸ ਨੇ ਜਦੋਂ ਰੋਟੀ ਦੀ ਬੁਰਕੀ ਤੋੜੀ ਤੇ ਆਪਣੇ ਮੂੰਹ ਦੇ ਵਿੱਚ ਪਾਣ ਲੱਗਾ, ਤੇ ਜਿਹੜਾ ਸ਼ਾਹਜਹਾਂ ਬਾਦਸ਼ਾਹ ਸੀ, ਉਸ ਦੇ ਮੂੰਹ ਦੇ ਵਿੱਚ ਪਾਣੀ ਆ ਗਿਆ।
ਕਿਉਂਕਿ ਕਿੰਨਾ ਸਮਾਂ ਹੋ ਗਿਆ ਸੀ ਉਸ ਨੂੰ ਕੈਦ ਕੀਤੇ ਹੋਏ ਸ਼ਾਹਜਹਾਂ ਬਾਦਸ਼ਾਹ ਨੂੰ। ਕਦੀ ਇਸ ਤਰ੍ਹਾਂ ਦਾ ਪ੍ਰਸ਼ਾਦਾ, ਰੋਟੀ ਵੇਖੀ ਨਹੀਂ ਸੀ, ਜਿਹੜਾ 36 ਪ੍ਰਕਾਰ ਦੇ ਭੋਜਨ ਛਕਦਾ ਸੀ। ਉਸ ਦੇ ਮੂੰਹ ਦੇ ਵਿੱਚੋਂ ਪਾਣੀ ਆ ਗਿਆ ਤੇ ਅੱਖਾਂ ਦੇ ਵਿੱਚੋਂ ਹੰਝੂ ਵਹਿ ਤੁਰੇ। ਤੇ ਜਿਹੜਾ ਮਲਾਹ ਸੀ ਨਾ, ਉਸ ਦੇ ਮਨ ਦੇ ਵਿੱਚ ਦਇਆ ਆ ਗਈ, ਚੱਲ ਮੈਂ ਇੱਕ ਬੁਰਕੀ ਤੋੜ ਕੇ ਇਹਨੂੰ ਵੀ ਦੇ ਦਿਆਂ। ਤੇ ਜਦੋਂ ਬੁਰਕੀ ਤੋੜ ਕੇ ਦੇਣ ਲੱਗਾ ਨਾ, ਤੇ ਉਸ ਦੇ ਮਨ ਦੇ ਵਿੱਚ ਜਦ ਹੀ ਖਿਆਲ ਆ ਗਿਆ ਕਿ ਜਿਹੜਾ ਔਰੰਗਜ਼ੇਬ ਬਾਦਸ਼ਾਹ ਹੈ ਨਾ, ਉਸ ਨੇ ਹੁਕਮ ਲਾਇਆ ਹੈ, ਜਿਹੜਾ ਮੇਰੇ ਪਿਤਾ ਨੂੰ ਕੋਈ ਪਾਣੀ ਪਿਆਏਗਾ, ਕੋਈ ਪ੍ਰਸ਼ਾਦਾ ਛਕਾਏਗਾ, ਕੁਛ ਵੀ ਦਵੇਗਾ, ਮੈਂ ਉਸ ਦਾ ਸਾਰਾ ਪਰਿਵਾਰ ਹੈ ਜਿਹੜਾ ਫਾਹੇ ਲਾ ਦਿਆਂਗਾ, ਫਾਹੇ ਟੰਗ ਦਿਆਂਗਾ, ਮਾਰ ਦਿਆਂਗਾ। ਤੇ ਉਹ ਜਿਹੜੀ ਰੋਟੀ ਦੀ ਬੁਰਕੀ ਫੜਾਉਣ ਲੱਗਾ ਸੀ ਨਾ ਸ਼ਾਹਜਹਾਂ ਬਾਦਸ਼ਾਹ ਨੂੰ, ਉਹ ਸਾਧ ਸੰਗਤ ਜੀ, ਉਸ ਨੇ ਬੁਰਕੀ ਸੀ ਜਿਹੜੀ ਪਿੱਛੇ ਖਿੱਚ ਲਈ ਤੇ ਕਹਿਣ ਲੱਗਾ, ਜੇ ਮੈਂ ਤੈਨੂੰ ਰੋਟੀ ਦੀ ਬੁਰਕੀ ਦੇ ਤੀ ਨਾ, ਤੇ ਜਿਹੜਾ ਤੇਰਾ ਪੁੱਤਰ ਹੈ ਮੇਰੇ ਸਾਰੇ ਪਰਿਵਾਰ ਨੂੰ ਫਾਹੇ ਟੰਗ ਦੇਗਾ। ਸਾਧ ਸੰਗਤ ਜੀਓ, ਇਹ ਸਾਧ ਸੰਗਤ ਜੀਓ ਕਰਮਾਂ ਦੇ ਸੌਦੇ ਨੇ, ਖੇਡ ਹੈ ਉਸ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਦੀ। ਫਿਰ ਜਦੋਂ ਦਰਿਆ ਪਾਰ ਕਰ ਲਿਆ ਨਾ, ਤੇ ਬੇੜੀ ਦੇ ਵਿੱਚੋਂ ਜਦੋਂ ਉਤਰਿਆ, ਕਿਸ਼ਤੀ ਦੇ ਵਿੱਚੋਂ ਜਦੋਂ ਉਤਰਿਆ, ਤੇ ਰਸਤੇ ਦੇ ਵਿੱਚ ਨਾ ਫਿਰ ਛੋਲਿਆਂ ਦੀ ਪੱਲੀ ਸੀ। ਛੋਲਿਆਂ ਦੇ ਜਿਹੜੇ ਪੱਲੀ ਹੁੰਦੀ ਹੈ ਨਾ, ਜਿਹੜਾ ਫੋਕ ਜਿਹਾ ਹੁੰਦਾ ਹੈ, ਉਹ ਬੀਜਿਆ ਹੋਇਆ ਸੀ ਸਾਧ ਸੰਗਤ ਜੀ ਉਹ ਕਿਸੇ ਕਿਸਾਨ ਨੇ। ਤੇ ਫਿਰ ਸ਼ਾਹਜਹਾਂ ਬਾਦਸ਼ਾਹ ਨੇ ਪਤਾ ਕੀ ਕੀਤਾ? ਹੱਥ ਪੈਰ ਬੰਨ੍ਹੇ ਹੋਏ ਸਨ ਤੇ ਫਿਰ ਕੋਡਾ ਹੋ ਕੇ, ਨੀਵਾਂ ਹੋ ਕੇ ਸਾਧ ਸੰਗਤ ਜੀ ਆਪਣੇ ਮੂੰਹ ਦੇ ਨਾਲ ਉਸ ਨੂੰ ਖਾਧਾ। ਮਹਾਰਾਜ ਦੇ ਬਚਨ ਨੇ, ਨਦਰ ਉਪੱਠੀ ਜੇ ਕਰੇ, ਸੁਲਤਾਨਾਂ ਘਾਉ ਕਰਾਏਂਦਾ। ਵੱਡੇ ਵੱਡੇ ਰਾਜੇ ਮਹਾਰਾਜਿਆਂ ਨੂੰ ਵੀ ਘਾਹ ਖਾਣ ਦੇ ਲਈ ਮਜਬੂਰ ਕਰ ਦਿੰਦਾ ਉਹ ਮਾਲਕ ਪਰਮੇਸ਼ਰ, ਜੇ ਉਸ ਦੀ ਨਜ਼ਰ ਉਪੱਠੀ ਹੋ ਜੇ, ਪੁੱਠੀ ਹੋ ਜੇ। ਸੋ ਇਸ ਕਰਕੇ ਉਸ ਅਕਾਲ ਪੁਰਖ ਪਰਮੇਸ਼ਰ ਦਾ ਸ਼ੁਕਰਾਨਾ ਹੀ ਕਰਨਾ ਚਾਹੀਦਾ, ਅਹੰਕਾਰ ਨਹੀਂ ਕਰਨਾ ਚਾਹੀਦਾ ਬੰਦੇ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।